ਅੱਜ ਦੀ ਜਿਹੜੀ ਵੀਡੀਓ ਹੈ, ਇਹ ਵੀਡੀਓ ਉਸ ਕਹਾਣੀ ਨੂੰ ਦਰਸਾਊਗੀ ਜਿਹੜੀ ਕੁੜੀ ਦੇ ਉਸ ਪੱਖ ਨੂੰ ਦੱਸੂਗੀ ਜਿਨ੍ਹਾਂ ਤੋਂ ਇਹ ਕਹਿੰਦੇ ਆ ਵੀ ਕੁੜੀਆਂ ਮਾਪਿਆਂ ਦਾ ਸਭ ਤੋਂ ਵੱਧ ਕਰ ਸਕਦੀਆਂ, ਕੁੜੀਆਂ ਮਾਪਿਆਂ ਨੂੰ ਸਭ ਤੋਂ ਵੱਧ ਮੋਹ ਪਿਆਰ ਕਰ ਸਕਦੀਆਂ। ਜਦੋਂ ਧੀ ਜੰਮਦੀ ਹੈ ਤਾਂ ਅਕਸਰ ਹੀ ਸਾਡੇ ਪਰਿਵਾਰਾਂ ਦੇ ਵਿੱਚ ਹੁੰਦਾ ਹੈ ਕਿ ਕਹਿ ਦਿੰਦੇ ਆ ਕਿ ਬਹੁਤ ਮਾੜਾ ਹੋਇਆ ਧੀ ਜੰਮ ਪਈ, ਪਰ ਇਸ ਧੀ ਦੀ ਕਹਾਣੀ ਸੁਣ ਕੇ ਤੁਸੀਂ ਖੁਸ਼ ਹੋ ਜਾਓਗੇ, ਹੈਰਾਨ ਵੀ ਹੋਵੋਗੇ ਕਿ ਕਿਵੇਂ ਧੀ ਦੇ ਮਾਪਿਆਂ 'ਤੇ ਜਦੋਂ ਮੁਸੀਬਤ ਆਈ, ਧੀ ਦਾ ਇਸ ਦਾ ਪਰਿਵਾਰ ਜਦੋਂ ਦੁੱਖਾਂ ਮੁਸੀਬਤਾਂ ਵਿੱਚ ਉਲਝ ਗਿਆ ਤਾਂ ਇਹ ਕਿਵੇਂ ਉਹਨਾਂ ਦੀ ਮਦਦ ਕਰਨ ਲੱਗੀ। ਇਸ ਕੁੜੀ ਦੀ ਕਹਾਣੀ ਇਹ ਕਹਾਣੀ ਹੈ ਕਿ ਇਹ ਜਦੋਂ ਵਿਆਹੀ ਤਾਂ ਬਹੁਤ ਚੰਗੇ ਪਰਿਵਾਰ ਇਹਨਾਂ ਦਾ ਪਰਿਵਾਰ ਸੀ ਅਤੇ ਅਚਾਨਕ ਇਹਨਾਂ ਦੇ ਫਾਦਰ ਦਾ ਐਕਸੀਡੈਂਟ ਹੋ ਜਾਂਦਾ। ਫਾਦਰ ਨੂੰ ਐਕਸੀਡੈਂਟ ਹੋਣ ਦੇ ਜਦੋਂ ਬਹੁਤ ਜ਼ਿਆਦਾ ਖਰਚਾ ਆ ਜਾਂਦਾ ਤਾਂ ਸਾਰੇ ਪਿੰਡ ਤੋਂ ਮੰਗ ਕੇ ਉਹਨਾਂ ਦਾ ਇਲਾਜ ਕਰਾਇਆ ਜਾਂਦਾ। ਉਹ ਇਲਾਜ ਹਜੇ ਕੀਤਾ ਹੀ ਨਹੀਂ ਸੀ ਤਾਂ ਮਾਂ ਦੇ ਦੋ ਆਪਰੇਸ਼ਨ ਹੋ ਜਾਂਦੇ ਆ। ਮਾਂ ਦੇ ਆਪਰੇਸ਼ਨਾਂ ਤੋਂ ਕਿਤੇ ਜਦੋਂ ਉੱਭਰਨ ਦੀ ਕੋਸ਼ਿਸ਼ ਕਰਦੇ ਆ ਤਾਂ ਫਿਰ ਇਹਦਾ ਭਰਾ ਐਸੀ ਨਸ਼ੇ ਦੀ ਲਤ ਦੇ ਵਿੱਚ ਫਸਦਾ ਕਿ ਉਹ ਵੀ ਸਾਰੀ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਆ ਬਹਿੰਦਾ ਅਤੇ ਉਹਦੀ ਵੀ ਮੁਸ਼ਕਲ ਹਾਲਾਤ ਬਣ ਜਾਂਦੇ ਆ। ਹੁਣ ਇਹ ਭੈਣ ਹਰ ਹਫਤੇ ਆਪਣੇ ਭਰਾ ਦਾ, ਆਪਣੇ ਮਾਂ ਪਿਓ ਦਾ ਇਹ ਸਿਲਾਈ ਦਾ ਕੰਮ ਕਰਕੇ ਹਰ ਹਫਤੇ ਮਦਦ ਕਰਨ ਜਾਂਦੀ ਹੈ, ਕਿਉਂਕਿ ਇਹ ਕਹਿੰਦੀ ਹੈ ਕਿ ਮੈਂ ਆਪਣੇ ਮੈਨੂੰ ਜਿਨ੍ਹਾਂ ਨੇ ਜਨਮ ਦਿੱਤਾ ਉਹਨਾਂ ਦਾ ਸਾਥ ਨਹੀਂ ਛੱਡ ਸਕਦੀ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰਿਓ ਜੇ ਉਹਨਾਂ ਤੱਕ ਜਿਹੜੇ ਕੁੜੀਆਂ ਨੂੰ ਮਾੜਾ ਕਹਿੰਦੇ ਆ, ਤੇ ਤੁਸੀਂ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਡੇ ਨਾਲ ਨੇ ਲਵਦੀਪ ਕੌਰ, ਇਹਨਾਂ ਦੇ ਨਾਲ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੂੰ ਸਹੁਰੇ ਰਹਿੰਦੇ ਹੋਏ ਪੇਕਿਆਂ ਦੀ ਇੰਨੀ ਫਿਕਰ ਕਿਉਂ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਵੀ ਵੈਸੇ ਤਾਂ ਆਪਾਂ ਗੱਲਬਾਤ ਸਾਰੀ ਸ਼ੁਰੂ ਕਰਦੇ ਹਾਂ, ਪਰ ਤੁਹਾਡੇ ਬਾਰੇ ਵੀ ਜਾਣਨਾ ਚਾਹੁੰਦੇ ਹਾਂ ਵੀ ਤੁਸੀਂ ਬਚਪਨ ਕਿਵੇਂ ਦਾ ਸੀ ਤੇ ਕਿੱਥੇ ਤੁਹਾਡਾ ਬਚਪਨ ਗੁਜ਼ਰਿਆ?
ਮੇਰਾ ਜਨਮ ਡਰੋਲੀ ਭਾਈ ਦਾ ਹੈ। ਬਚਪਨ ਮੇਰਾ ਬਹੁਤ ਵਧੀਆ ਸੀ। ਅਸੀਂ ਨਿੱਕੀ ਜਿਹੀ ਫੈਮਿਲੀ ਹਾਂ।
ਹੂੰ ਹੂੰ
ਮੇਰੇ ਪਾਪਾ, ਮੰਮੀ, ਮੇਰਾ ਇੱਕ ਬ੍ਰਦਰ ਅਤੇ ਮੈਂ, ਅਸੀਂ ਚਾਰ ਜਣੇ ਸੀ।
ਹੂੰ
ਬਚਪਨ ਮੇਰਾ ਬਹੁਤ ਵਧੀਆ। ਪਾਪਾ ਸੋਹਣਾ ਕੰਮ ਕਰਦੇ ਸੀ, Punjab ਯੂਨੀਅਨ 'ਚ ਕੰਮ ਕਰਦੇ ਸੀ ਪਾਪਾ ਮੇਰੇ, ਅਤੇ ਬਹੁਤ ਵਧੀਆ ਬਚਪਨ ਸੀ।
ਹੂੰ ਹੂੰ
ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਜ਼ਿੰਦਗੀ ਅੱਗੇ ਵੱਧਦੀ ਗਈ, ਚਲੋ ਮੇਰੀ ਮੈਰਿਜ ਹੋਈ ਅਤੇ ਫਿਰ ਮੇਰੇ ਪੇਕੇ ਪਰਿਵਾਰ 'ਤੇ ਬਹੁਤ ਪ੍ਰੋਬਲਮ, ਮੁਸੀਬਤਾਂ ਦਾ ਭਾਰ ਟੁੱਟਿਆ, ਜਿਹੜਾ ਕਿ ਹਜੇ ਤੱਕ ਚੱਲਦਾ ਹੀ ਆ ਰਿਹਾ ਵਾ, ਅਤੇ ਵੀ ਉਹ ਬਹੁਤ ਪ੍ਰੋਬਲਮ 'ਚ ਇਸ ਵਕਤ ਵੀ, ਅਤੇ ਮੈਨੂੰ ਬੜੀ ਫਿਕਰ ਹੁੰਦੀ ਆ ਇੱਥੇ ਰਹਿ ਕੇ ਵੀ।
ਹੂੰ ਹੂੰ ਹੂੰ
ਚਲੋ ਮੇਰਾ ਸਹੁਰਾ ਪਰਿਵਾਰ ਬਹੁਤ ਵਧੀਆ, ਜਿਹੜੇ ਮੈਨੂੰ ਮੇਰੇ ਪੇਕਿਆਂ ਤੋਂ ਜਾਣ ਤੋਂ ਜਾਂ ਉਹਨਾਂ ਦੀ ਹੈਲਪ ਕਰਨ ਤੋਂ ਨਹੀਂ ਰੋਕਦੇ, ਅਤੇ ਵੀ ਬਹੁਤ ਸਪੋਰਟਿਵ ਫੈਮਿਲੀ ਆ ਜਿਹੜੀ ਮੇਰੀ ਇਹ ਸਹੁਰਾ ਪਰਿਵਾਰ ਦੀ, ਅਤੇ ਵੀ ਬਹੁਤ ਹੈਲਪ ਕਰਦੇ ਆ ਮੇਰੀ ਇੱਥੇ।
ਹੂੰ ਹੂੰ ਹੂੰ। ਇੱਥੇ ਵਿਆਹ ਤੋਂ ਬਾਅਦ ਦੀ ਜ਼ਿੰਦਗੀ ਕਿਵੇਂ ਆ?
ਇੱਥੇ ਮੈਂ ਬਹੁਤ ਖੁਸ਼ ਹਾਂ।
ਹੂੰ
ਸਾਰੇ ਮੇਰੀ ਬਹੁਤ ਸਪੋਰਟ ਕਰਦੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਹੈ ਨਾ, ਜਿਵੇਂ ਇੰਸਟਾਗ੍ਰਾਮ ਹੀ ਲਾ ਲਓ, ਮੈਂ ਇੰਸਟਾਗ੍ਰਾਮ 'ਤੇ ਵੀਡੀਓ ਬਣਾਉਂਦੀ ਹਾਂ ਅਤੇ ਵੀ ਸਾਡੀ ਗਲੀ ਗੁਆਂਢ ਜਾਂ ਪਿੰਡ 'ਚ ਬਹੁਤ ਘੱਟ ਆ, ਨਹੀਂ ਬਣਾਉਣ ਦਿੰਦੇ ਵੀਡੀਓ, ਪਰ ਮੈਨੂੰ ਕੋਈ ਰੋਕ ਟੋਕ ਨਹੀਂ ਹੈ।
ਹੂੰ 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 ਹੂੰ
ਮੇਰੀ ਸਪੋਰਟ ਕਰਦੇ ਆ ਸਾਰੇ, ਮੇਰੇ ਹਸਬੈਂਡ ਆ, ਮੇਰੀ ਮੰਮੀ, ਸੱਸ ਮੇਰੀ ਅਤੇ ਮੇਰੀ ਦੀਦੀ ਹੁਣੀ, ਸਾਰੇ ਪੂਰੀ ਸਪੋਰਟ ਕਰਦੇ ਮੈਨੂੰ।
ਹੂੰ ਹੂੰ। ਘਰੇ ਤੁਹਾਡੇ ਉਧਰ ਕੀ ਦਿੱਕਤ ਕੀ ਆਈ ਹੈ, ਕੀ ਸਮੱਸਿਆ?
ਸਮੱਸਿਆ ਤਾਂ ਵੀਰੇ ਸ਼ੁਰੂ ਤੋਂ ਹੀ, ਜਦੋਂ ਮੇਰੀ ਮੈਰਿਜ ਹੋ ਗਈ ਵੀ ਚਲੋ ਥੋੜ੍ਹਾ ਟਾਈਮ ਤਾਂ ਸੈੱਟ ਰਿਹਾ ਕੰਮ।
ਹੂੰ ਹੂੰ
ਫਿਰ ਮੇਰੇ ਪਾਪਾ ਯੂਨੀਅਨ 'ਚ ਕੰਮ ਕਰਦੇ ਸੀ ਅਤੇ ਉਹ ਸਪੈਸ਼ਲ ਲੱਗੀ ਹੋਈ ਸੀ, ਅਤੇ ਪਾਪਾ ਨੇ ਜਦੋਂ ਵੀ ਉੱਥੇ ਟ੍ਰੇਨ 'ਤੇ ਬੋਰੀਆਂ ਜਿਹੀਆਂ ਹੁੰਦੀਆਂ ਰੇਹ ਦੀਆਂ, ਅਤੇ ਉਹ ਜਦੋਂ ਉਹਨਾਂ ਨੇ ਬੂਹਾ ਖੋਲ੍ਹਿਆ ਨਾ, ਉਹਨਾਂ ਦੇ ਸਿਰ 'ਚ ਬੋਰੀ ਡਿੱਗ ਗਈ ਅਤੇ ਉਸ ਦੇ ਨਾਲ ਉਹਨਾਂ ਦਾ ਸਰੀਰ ਆ ਜਿਹੜਾ ਸਾਰਾ ਠੁੱਕ ਗਿਆ।
ਹੂੰ ਹੂੰ ਹੂੰ
ਅਤੇ ਉੱਥੋਂ ਚਲੋ ਕਈਆਂ ਜਣਿਆਂ ਨੇ ਚੱਕ ਕੇ ਪਾਪਾ ਨੂੰ ਉੱਥੇ ਐਡਮਿਟ ਕਰਾ ਤਾ, ਲੈ ਗਏ ਉਹ, ਅਤੇ ਸਾਨੂੰ ਫੋਨ ਕਰਿਆ ਅਤੇ ਮੈਂ ਇੱਥੇ ਸਹੁਰਾ ਫੈਮਿਲੀ 'ਚ ਹੀ ਸੀ। ਮੇਰੇ ਹਸਬੈਂਡ ਨੂੰ ਫੋਨ ਆਇਆ, ਉਹ ਮੈਨੂੰ ਲੈ ਕੇ ਗਏ ਉੱਥੇ, ਅਤੇ ਉੱਥੇ ਲਿਜਾ ਕੇ ਰਸਤੇ 'ਚ ਮੈਨੂੰ ਦੱਸਿਆ ਨਹੀਂ, ਪਰ ਮੇਰਾ ਮਨ ਕਹਿੰਦਾ ਸੀ ਕਿ ਕੁਛ ਹੋ ਗਿਆ ਏ।
ਹੂੰ
ਮੈਂ ਬੜਾ ਉੱਥੋਂ ਤੱਕ ਰੋਂਦੀ ਗਈ ਕਿ ਮੈਨੂੰ ਦੱਸੋ ਕੀ ਹੋਇਆ, ਪਰ ਨਹੀਂ ਦੱਸਿਆ। ਮੇਰਾ ਮਨ ਕਹਿੰਦਾ ਸੀ ਮੇਰੇ ਪਾਪਾ ਨੂੰ ਕੁਛ ਹੋ ਗਿਆ। ਉੱਥੋਂ ਤੱਕ ਜਾਂਦਿਆਂ ਜਾਂਦਿਆਂ ਮੈਨੂੰ ਜਾ ਕੇ ਐਂਡ ਜਦੋਂ ਹੋਸਪਿਟਲ 'ਚ ਚਲੇ ਗਏ, ਉਦੋਂ ਦੱਸਿਆ ਕਿ ਪਾਪਾ ਦੇ ਸੱਟ ਵੱਜ ਗਈ ਆ, ਊਂ ਠੀਕ ਆ। ਜਦ ਦੇਖਿਆ ਜਾ ਕੇ ਮੇਰੇ ਪਾਪਾ ਤੋਂ ਹਿੱਲਿਆ ਨਹੀਂ ਸੀ ਜਾਂਦਾ,
ਹੂੰ
ਪਾਪਾ ਅੱਖਾਂ ਹੀ ਫੇਰਦੇ ਪਏ ਸੀ। ਬਹੁਤ ਔਖਾ ਟਾਈਮ ਸੀ ਮੇਰੇ ਵਾਸਤੇ। ਹਜੇ ਤੱਕ ਪਾਪਾ ਸੈੱਟ ਨਹੀਂ ਆ, ਸੋਟੀ 'ਤੇ ਤੁਰਦੇ ਆ, ਉਵੇਂ ਹੀ ਕੰਮ ਕਰਨ ਜਾਂਦੇ। ਬਹੁਤ ਔਖਾ ਟਾਈਮ ਆ ਵੀਰੇ ਅੱਜ ਵੀ। ਉਹ ਹੌਲੀ ਹੌਲੀ ਚਲੋ ਉਹਨਾਂ ਨੂੰ ਐਡਮਿਟ ਕੀਤਾ, ਉੱਥੋਂ ਜਵਾਬ ਦੇ ਦਿੱਤਾ ਉਹਨਾਂ ਨੇ, ਅਤੇ ਮੋਗੇ ਤੋਂ ਉਹਨਾਂ ਨੂੰ ਲੁਧਿਆਣੇ ਲੈ ਕੇ ਗਏ।
ਹੂੰ ਹੂੰ
ਲੁਧਿਆਣੇ ਉਹਨਾਂ ਨੂੰ 1.5 ਮਹੀਨਾ ਰੱਖਿਆ ਉਹਨਾਂ ਨੇ, ਅਤੇ ਸਾਡੇ ਕੋਲ ਪੈਸੇ ਨਹੀਂ ਹੁੰਦੇ ਸੀ, ਅਤੇ ਮੇਰਾ ਬ੍ਰਦਰ, ਮੇਰੇ ਤਾਈ ਮੇਰੀ ਅਤੇ ਉਹ ਸਾਰਾ ਪਿੰਡ ਮੰਗਦੇ ਸੀ, ਪਿੰਡ ਮੰਗ ਕੇ ਪੈਸੇ ਦਿੰਦੇ ਸੀ ਮੈਨੂੰ, ਅਤੇ ਉਹ ਮੈਂ ਲੈ ਕੇ ਜਾਂਦੀ ਸੀ ਉਹਨਾਂ ਕੋਲ।
ਹੂੰ ਹੂੰ ਹੂੰ।
ਮੈਂ ਕਦੀ ਇਕੱਲਿਆਂ ਸਫ਼ਰ ਨਹੀਂ ਕੀਤਾ। ਉਸ ਟਾਈਮ ਨੇ ਮੈਨੂੰ ਇੰਨਾ ਕੁ ਸਫ਼ਰ ਕਰਾ ਤਾ ਕਿ ਮੈਨੂੰ ਉਹ ਮੋਗੇ ਤੋਂ ਚੜ੍ਹਾਉਂਦੇ ਸੀ ਅਤੇ ਮੈਂ ਲੁਧਿਆਣੇ ਇਕੱਲੀ ਜਾਂਦੀ ਸੀ। ਮੇਰੇ ਹਸਬੈਂਡ ਉੱਥੇ ਰਹਿੰਦੇ ਸੀ ਪਾਪਾ ਕੋਲੇ।
ਸਾਰੇ ਪਿੰਡ ਤੋਂ ਪੈਸੇ ਘਰ ਘਰ ਤੋਂ ਮੰਗਦੇ ਸੀ?
ਹਾਂਜੀ, ਘਰ ਘਰ ਤੋਂ ਮੰਗੇ, ਅਨਾਉਂਸਮੈਂਟ ਕਰਵਾਈ, ਕੋਈ ਤਾਂ ਘਰੇ ਦੇ ਜਾਂਦਾ ਸੀ ਵੀ ਨਹੀਂ ਆਪ।
ਹੂੰ ਹੂੰ
ਚਲੋ ਪਾਪਾ ਵਾਹਵਾ ਸੀ ਪਿੰਡ 'ਚ, ਸੀਰੀ ਰਲਦੇ ਹੁੰਦੇ ਸੀ ਉਦੋਂ, ਬਣੀ ਸੀ ਵਾਹਵਾ, ਅਤੇ ਉਹ ਪੈਸੇ ਮੰਗੇ, ਸਾਰੇ ਲੋਕਾਂ ਨੇ ਹੈਲਪ ਵੀ ਕੀਤੀ, ਕਿਸੇ ਨੇ 100, 50, 500 ਤੱਕ, ਅਤੇ 2.5-3 ਲੱਖ ਰੁਪਈਆ ਲੱਗਿਆ।
ਹੂੰ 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 ਹੂੰ
ਉਹ ਯੂਨੀਅਨ ਵੱਲੋਂ ਕੋਈ ਸਾਡੀ ਹੈਲਪ ਨਹੀਂ ਸੀ ਹੋਈ। ਮੈਂ ਇਕੱਲੀ ਸੀ ਕਰਕੇ, ਵੱਡੀ ਸੀ, ਸਾਰੀ ਜ਼ਿੰਮੇਵਾਰੀ ਮੇਰੇ 'ਤੇ ਸੀ।
ਹੂੰ
ਮੇਰੇ ਬ੍ਰਦਰ ਨੂੰ ਨਹੀਂ ਸੀ ਇੰਨਾ ਪਤਾ, ਉਹ ਪਹਿਲਾਂ ਤੋਂ ਉਹ ਵੀ ਬਿਮਾਰ ਰਹਿੰਦਾ ਸੀ, ਅਤੇ ਹੁਣ ਉਹਦੀ ਵੀ ਬਿਮਾਰੀ ਇੰਨੀ ਜ਼ਿਆਦਾ ਵੱਧ ਗਈ ਕਿ ਥੋੜ੍ਹੇ ਦਿਨ ਪਹਿਲਾਂ ਮੈਂ ਉਹਨਾਂ ਦੀ ਵੀਡੀਓ ਪਾਈ ਸੀ ਕਿ ਸਾਨੂੰ ਹੈਲਪ ਦੀ ਲੋੜ ਆ, ਅਤੇ ਇੱਧਰੋਂ ਮੈਂ ਇਕੱਲੀ ਹਾਂ, ਕਮਾਈ ਵਾਲਾ ਕੋਈ ਨਹੀਂ ਹੈ, ਪਾਪਾ ਕੰਮ ਨਹੀਂ ਕਰ ਸਕਦੇ।
ਹੂੰ ਹੂੰ।
ਪਾਪਾ ਦੇ ਫਿਰ ਜੋ 2.5-3 ਲੱਖ ਰੁਪਇਆ ਲੱਗਿਆ, ਫਿਰ ਉਹ ਠੀਕ ਹੋ ਗਏ?
ਹਾਂਜੀ। ਨਹੀਂ, ਪਾਪਾ ਠੀਕ ਨਹੀਂ ਹੋਏ।
ਹੂੰ। ਹੂੰ।
ਪਾਪਾ ਊਂ ਵੀ ਇੰਨਾ ਸੀ, ਡਾਕਟਰ ਕਹਿੰਦੇ ਸੀ ਇਹਨਾਂ ਨੂੰ ਐਕਸਰਸਾਈਜ਼ ਕਰਾਓ, ਮਾਲਿਸ਼ ਕਰੋ ਇਹਨਾਂ ਦੇ, ਤੇ ਵੀ ਮਾੜਾ ਮੋਟਾ ਤੁਰਨ ਫਿਰਨ ਲੱਗ ਜਾਣਗੇ, ਪਰ ਪਹਿਲਾਂ ਵਾਂਗੂ ਇਹ ਕੰਮ ਨਹੀਂ ਕਰ ਸਕਦੇ, ਪਹਿਲਾਂ ਵਾਂਗੂ ਤੁਰ ਫਿਰ ਨਹੀਂ ਸਕਦੇ।
ਹੂੰ। ਹੂੰ।
ਤੇ ਉਹ ਫਿਰ ਉਹ ਸੋਟੀ ਦੇ ਸਹਾਰੇ ਤੁਰਨ ਜੋਗੇ ਹੋ ਗਏ।
ਹੂੰ।
ਮਤਲਬ ਕਿ ਆਪਦਾ ਆਪ ਉੱਠ ਕੇ ਬਾਥਰੂਮ ਲੈਂਟਰੀਨ ਚਲੇ ਜਾਂਦੇ ਆ, ਤੇ ਬਾਕੀ ਕੰਮ ਕਰਨ ਵਾਲੇ ਤਾਂ ਉਹ ਹੈ ਨਹੀਂ ਗੇ।
ਹੂੰ।
ਫਿਰ ਵੀ ਮਜਬੂਰੀ ਖਾਤਰ ਹੁਣ ਜਿੱਥੇ ਉਹ ਪਹਿਲਾਂ ਲੇਬਰ ਦਾ ਕੰਮ ਕਰਦੇ ਸੀ, ਬੋਰੀ ਚੱਕਦੇ ਸੀ, ਹੁਣ ਉੱਥੇ ਉਹ ਚਾਹ ਬਣਾ ਲੈਂਦੇ ਆ, ਭਾਂਡਾ ਠਿੱਕਰ ਧੋ ਲੈਂਦੇ ਆ, ਪਾਣੀ ਪਿਆ ਦਿੰਦੇ ਆ, ਇਹੋ ਜਿਹਾ ਕੰਮ ਰਹਿ ਗਿਆ।
ਹੂੰ।
ਨਹੀਂ, ਮੇਰੇ ਪਾਪਾ ਇਕੱਲੇ 50 ਕਿੱਲੋ ਦੀ ਬੋਰੀ ਚੱਕ ਦਿੰਦੇ ਸੀ।
ਹੂੰ। ਹੂੰ।
ਬਹੁਤ ਵਧੀਆ ਸੀ ਉਹ, ਜਿਹੜੇ ਹੁਣ ਕੱਖਾਂ ਨਾਲੋਂ ਹੌਲੇ ਹੋ ਗਏ।
ਇੱਕ ਵੀ ਮਤਲਬ ਹੱਸਦਾ ਖੇਡਦੇ ਘਰ ਤੇ ਇੱਕਦਮ ਮੁਸੀਬਤਾਂ ਦਾ ਪਹਾੜ ਟੁੱਟ ਗਿਆ।
ਹਾਂਜੀ, ਪਹਾੜ ਟੁੱਟ ਗਿਆ। ਹਾਂਜੀ।
ਤੇ ਜਿਹੜੀ ਜਦੋਂ ਫਿਰ ਉਸ ਤੋਂ ਬਾਅਦ ਫਿਰ ਜਿਵੇਂ ਉਹਨਾਂ ਦੇ ਹੁੰਦਾ ਹੈ, ਹੁਣ ਥੋੜਾ ਬਹੁਤ ਤੁਰ ਫਿਰਦੇ ਹੋਣੇ ਆ, ਫਿਰ ਉਸ ਤੋਂ ਬਾਅਦ ਕੀ ਹੋਇਆ?
ਫਿਰ ਵੀ ਉਸ ਤੋਂ ਬਾਅਦ ਮੇਰੀ ਮੰਮਾ ਦੇ ਪੱਥਰੀਆਂ ਸੀ ਪਿੱਤੇ 'ਚ, ਤੇ ਮੰਮੀ ਦਾ ਪਿੱਤਾ ਜਿਹੜਾ ਉਹ, ਮੰਮੀ ਦੀ ਪੱਥਰੀ ਇੱਕ ਖਾਣੇ ਵਾਲੀ ਨਾਲੀ 'ਚ ਆ ਗਈ।
ਹੂੰ। ਹੂੰ।
ਉਹਨਾਂ ਦਾ ਆਪਰੇਸ਼ਨ ਕਰਾਇਆ, ਉੱਤੇ 26,000 ਰੁਪਇਆ ਲੱਗਿਆ, ਲੁਧਿਆਣੇ 'ਚ ਹੀ ਉਹ ਕਰਾਇਆ ਸੀ।
ਹੂੰ। ਹੂੰ।
ਤੇ ਉਸ ਤੋਂ 8 ਦਿਨ ਬਾਅਦ ਹੀ ਪਿੱਤਾ ਫਟ ਗਿਆ, ਪਿੱਤੇ ਦਾ ਆਪਰੇਸ਼ਨ ਕਰਾਇਆ।
ਹੂੰ।
ਪਿੱਤੇ ਦਾ ਆਪਰੇਸ਼ਨ ਤਾਂ ਚਲੋ ਐਡਮਿਟ ਹੋਣ ਤੋਂ ਪਹਿਲਾਂ ਜਿਹੜਾ ਖਰਚਾ ਸਾਡਾ ਹੋ ਗਿਆ, ਹੋ ਗਿਆ 5-7 ਹਜ਼ਾਰ, ਤੇ ਉਹ ਕਾਰਡ 'ਤੇ ਕਰਵਾਇਆ ਸੀ ਆਪਾਂ।
ਹੂੰ।
ਤੇ ਉਹ ਕਾਰਡ 'ਤੇ ਚਲੋ ਕਾਰਡ ਚੱਲ ਗਿਆ। ਉਸ ਤੋਂ ਬਾਅਦ ਵੀ ਜਿਹੜੀ ਦਵਾਈ ਲਿਆਉਣੀ ਉਹ ਸਾਡੀ ਆਪਦਾ ਹੀ ਸੀ ਖਰਚਾ।
ਹੂੰ।
ਵੀ ਪਹਿਲਾਂ ਹੀ ਬਹੁਤ ਕਰਜ਼ਾਈ ਸੀ, ਉੱਤੋਂ ਮੰਮੀ ਦੇ ਆਪਰੇਸ਼ਨ ਹੋ ਗਏ ਦੋ।
ਹੂੰ।
ਉਹ ਵੀ ਚਲੋ ਬ੍ਰਦਰ ਉੱਥੇ ਹਸਪੀਟਲ 'ਚ ਜਾ ਨਹੀਂ ਸੀ ਸਕਦਾ, ਕਿਉਂਕਿ ਉਹ ਪਹਿਲਾਂ ਤੋਂ ਹੀ ਬਿਮਾਰ ਰਹਿੰਦਾ ਸੀ, ਉਹਨੂੰ ਸਫ਼ਰ ਨਹੀਂ ਕਰ ਸਕਦਾ ਉਹ।
ਹੂੰ।
ਵੀ ਸਫ਼ਰ ਕਰਨ 'ਤੇ ਨਾ ਉਹਨੂੰ ਘਬਰਾ ਪੈਂਦਾ ਸੀ, ਉਹਦੇ ਤੋਂ ਥੋੜ੍ਹੀ ਥੋੜ੍ਹੀ ਡਰਿੰਕ ਲੈਂਦਾ ਸੀ।
ਹੂੰ।
ਉਹ ਫਿਰ ਹੌਲੀ ਹੌਲੀ ਜਦੋਂ ਪ੍ਰੋਬਲਮ ਵੱਧਦੀ ਗਈ ਤੇ ਪੱਕਾ ਆਦੀ ਹੋ ਗਿਆ।
ਹੂੰ।
ਉਹਦਾ ਕੋਈ ਟਰੀਟਮੈਂਟ ਨਹੀਂ ਅਸੀਂ ਕਰਵਾ ਸਕੇ, ਕਿਉਂਕਿ ਘਰੇ ਹਾਲਤ ਹੀ ਇਹੋ ਜਿਹੀ ਸੀ ਵੀ ਨਹੀਂ ਸੀ ਕਰਵਾ ਸਕਦੇ, ਕੋਈ ਕਮਾਈ ਵਾਲਾ ਵੀ ਹੈ ਨਹੀਂ ਸੀ।
ਹੂੰ। ਹੂੰ।
ਉਹ ਫਿਰ ਮਾੜਾ ਮੋਟਾ ਕੰਮ ਕਰਦਾ, ਉਹ ਘਰ ਖਰਚਾ ਵੀ ਤੋਰਨਾ।
ਹੂੰ।
ਹੁਣ ਉਹ ਇੰਨਾ ਕੁ ਜ਼ਿਆਦਾ ਆਦੀ ਹੋ ਗਿਆ ਵੀ ਬਿਮਾਰੀਆਂ ਨਾਲ ਹੀ ਘਿਰ ਗਿਆ।
ਹੂੰ।
ਉਹਨੂੰ ਟੀਬੀ ਦੀ ਪ੍ਰੋਬਲਮ ਆ, ਅਸਥਮਾ ਵਾ, ਕਾਲਾ ਪੀਲੀਆ ਹੋ ਗਿਆ ਸੀ, ਮਤਲਬ ਕਿ ਸਾਰਾ ਕੁਛ ਲੀਵਰ ਲੂਵਰ ਉਹਦਾ ਖਰਾਬ ਹੋ ਗਿਆ, ਕਿਉਂਕਿ ਡਰਿੰਕ ਜ਼ਿਆਦਾ ਕਰਨ ਲੱਗ ਗਿਆ ਸੀ।
ਹੂੰ।
ਤੇ ਹੈ ਉਹਨੂੰ ਪਹਿਲਾਂ ਪ੍ਰੋਬਲਮ ਸੀ, ਐਂ ਨਹੀਂ ਸੀ।
ਹੂੰ।
ਸਭ ਤੋਂ ਪਹਿਲਾਂ ਜਦੋਂ ਉਹ ਨਾ ਪੀਂਦਾ ਵੀ ਨਹੀਂ ਸੀ, ਉਹਨੂੰ ਅਲਰਜੀ ਸੀ, ਉਹਦੇ ਰਿੰਗਸ ਹੋ ਜਾਂਦੇ ਸੀਗੇ, ਉਹਦੇ ਕਰਕੇ ਨਾ ਉਹਨੂੰ ਫਿਰ ਟੀਕੇ ਲਵਾਉਣੇ ਪੈਂਦੇ ਸੀ, ਫਿਰ ਸੈੱਟ ਹੁੰਦਾ ਸੀ।
ਹੂੰ।
ਤੇ ਉਹ ਅਲਰਜੀ ਸੀ ਦਾਰੂ ਤੋਂ।
ਹੂੰ।
ਤੇ ਹੁਣ ਉਹ ਪੱਕਾ ਆਦੀ ਹੋ ਗਿਆ। ਪੱਕੇ ਆਦੀ ਹੋਣ ਤੋਂ ਬਾਅਦ ਇੰਨੀਆਂ ਪ੍ਰੋਬਲਮ ਹੋ ਗਈਆਂ ਉਹਨੂੰ, ਬਿਮਾਰੀਆਂ ਨਾਲ ਘਿਰ ਗਿਆ ਉਹ।
ਹੂੰ।
ਤੇ ਹੁਣ ਉਹ, ਹਾਂਜੀ, ਮੈਰਿਡ ਆ, ਉਹਦੇ ਦੋ ਬੱਚੇ ਆ।
ਉਹ ਮੈਰਿਡ ਹੈ? ਫਿਰ ਉਹਨਾਂ ਦੀ ਵੀ ਜ਼ਿੰਦਗੀ 'ਚ ਬੜੀ ਮੁਸ਼ਕਲ ਹੋਣੀ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੂੰ।
ਸਾਨੂੰ ਐਂ ਲੱਗਦਾ ਹੁੰਦਾ ਕਿ ਦੁਨੀਆ 'ਚ ਸਭ ਤੋਂ ਜ਼ਿਆਦਾ ਤੰਗ ਜਿਹੜੇ ਅਸੀਂ ਹਾਂ, ਜਾਂ ਮੇਰੇ ਮੰਮੀ ਪਾਪਾ।
ਬਹੁਤ ਜ਼ਿਆਦਾ ਔਖੇ।
ਉਹ ਵੀ ਫਿਰ ਕੰਮ ਨਹੀਂ ਕਰਦੇ ਹੋਣੇ ਤੁਹਾਡੇ ਬ੍ਰਦਰ ਵੀ?
ਨਹੀਂ, ਉਹ ਇੰਨੇ ਕੁ ਜ਼ਿਆਦਾ ਬਿਮਾਰ ਆ, ਉੱਠ ਕੇ ਉਹ ਬਾਥਰੂਮ ਤੱਕ ਨਹੀਂ ਜਾ ਸਕਦੇ।
ਅੱਛਾ।
ਹਾਂਜੀ, ਸਾਰਾ ਮੇਰੀ ਮੰਮੀ ਸਾਂਭਦੀ ਆ। ਮੰਮੀ ਦੇ ਦੋ ਆਪਰੇਸ਼ਨ ਹੋਣ ਦੇ ਬਾਵਜੂਦ ਵੀ ਉਹ ਘਰਾਂ 'ਚ ਕੰਮ ਕਰਦੇ ਆ।
ਅੱਛਾ।
ਹਾਂਜੀ, ਦੋ ਘਰ ਦਾ ਕੰਮ ਕਰਦੇ ਆ, ਦੋ ਬੱਚੇ ਆ ਉਹਦੇ ਛੋਟੇ ਛੋਟੇ ਆ, ਇੱਕ ਤੀਸਰੀ ਕਲਾਸ 'ਚ ਪੜ੍ਹਦਾ, ਇੱਕ ਚੌਥੀ 'ਚ।
ਹੂੰ ਹੂੰ
ਤੇ ਉਸ ਤੋਂ ਬਾਅਦ ਵੀ ਥੋੜਾ ਟਾਈਮ ਜਦੋਂ ਭਰਾ ਵੀ ਬਹੁਤ ਬਿਮਾਰ ਸੀ, ਮੰਮੀ ਨੇ ਦੋ ਘਰਾਂ ਦਾ ਕੰਮ ਵੀ ਕਰਨਾ, ਦੋ ਬੱਚੇ ਵੀ ਸਾਂਭਣੇ।
ਹੂੰ
ਇੱਕ ਦਿਨ ਆਈ ਮੇਰੇ ਭਤੀਜਾ ਖੇਡਦਾ ਖੇਡਦਾ ਡਿੱਗ ਗਿਆ, ਉਹਦੀ ਬਾਂਹ ਟੁੱਟ ਗਈ।
ਹੂੰ।
ਹਾਂਜੀ, ਤੇ ਮੈਂ ਇੱਥੋਂ ਜਿੰਨਾ ਵੀ ਕੰਮ ਕਰਦੀ, ਮੈਂ ਸਿਲਾਈ ਦਾ ਕੰਮ ਕਰਦੀ ਹਾਂ, ਜੋ ਵੀ ਉਹਦੀ ਸਿਲਾਈ ਦੇ ਪੈਸੇ ਹੁੰਦੇ ਆ ਉਹ ਮੈਂ ਹਫ਼ਤੇ ਬਾਅਦ ਆਪਦੀ ਮੰਮੀ ਪਾਪਾ ਨੂੰ ਦਿੰਦੀ, ਉੱਥੇ ਜਾ ਕੇ ਉਹਨਾਂ ਦੀ ਹੈਲਪ ਕਰਦੀ।
ਕਦੇ ਐ ਨਹੀਂ ਹੋਇਆ ਵੀ ਇੱਥੇ ਸਹੁਰੇ ਪਰਿਵਾਰ 'ਚੋਂ ਹੋਵੇ ਵੀ ਕਿਹਾ ਹੋਵੇ ਵੀ ਤੂੰ ਤਾਂ ਬਈ ਵੀ ਹੁੰਦਾ ਹੀ ਆ ਵੀ ਹਨਾ ਵੀ ਤੂੰ ਉੱਥੇ ਹੀ ਦੇਈ ਜਾਂਦੀ ਆ ਪੈਸੇ, ਆਪਦਾ ਘਰ ਦਾ ਸੋਚਦੀ ਨਹੀਂ?
ਨਹੀਂ ਸਰ, ਇੱਦਾਂ ਨਹੀਂ ਹੈ।
ਹੂੰ
ਇੱਥੇ ਵੀ ਮੇਰੀ ਬਹੁਤ ਸਪੋਰਟ ਕਰਦੇ ਆ। ਚਲੋ ਮੇਰੇ ਹਸਬੈਂਡ ਮੈਨੂੰ ਬਹੁਤ ਸਮਝਦੇ ਆ, ਉਹਨਾਂ ਨੂੰ ਪਤਾ ਹੈ ਕਿ ਉੱਥੇ ਸਾਂਭਣ ਵਾਲਾ ਕੋਈ ਨਹੀਂ ਹੈ ਤੇ ਉਹਨਾਂ ਦਾ ਹੋਰ ਕੋਈ ਹੈ ਵੀ ਨਹੀਂ।
ਹੂੰ ਹੂੰ ਹੂੰ
ਜਦੋਂ ਮੁਸੀਬਤ ਪੈਂਦੀ ਹੈ ਨਾ, ਸਾਰੇ ਰਿਸ਼ਤੇਦਾਰ ਛੱਡ ਜਾਂਦੇ।
ਹੂੰ
ਮੇਰੇ ਮਾਮੇ ਆਪਦੇ ਘਰੋਂ ਬਹੁਤ ਸਹਿੰਦੇ, ਮੇਰੀਆਂ ਭੂਆ, ਪਰ ਸਭ ਛੱਡ ਗਏ।
ਹੂੰ
ਸਾਰੀ ਜ਼ਿੰਮੇਵਾਰੀ ਮੇਰੀ ਆ, ਕਿਉਂਕਿ ਉਹ ਮੇਰੇ ਮੰਮੀ ਪਾਪਾ ਨਾ, ਮੈਨੂੰ ਸਾਂਭਣਾ ਪੈਣਾ ਸਾਰਾ ਕੁਛ ਕਰੂੰਗੀ ਮੈਂ ਉਹਨਾਂ ਵਾਸਤੇ। ਕਰਦੀ ਵੀ ਆ, ਮੈਂ ਇੱਥੇ ਕੰਮ ਕਰਦੀ ਹਾਂ, ਜੋ ਮੈਨੂੰ ਪੈਸਾ ਬਣਦਾ ਨਾ ਮੈਂ ਉਹਨਾਂ ਨੂੰ ਦੇ ਦਿੰਦੀ, ਮੈਨੂੰ ਕੁਛ ਨਹੀਂ ਕਹਿੰਦੇ।
ਹੂੰ
ਮੇਰੇ ਸਹੁਰਾ ਫੈਮਿਲੀ ਮੈਨੂੰ ਬਹੁਤ ਸਪੋਰਟ ਕਰਦੇ ਆ ਤੇ ਨਹੀਂ ਕਹਿੰਦੇ, ਉਹਨਾਂ ਨੂੰ ਪਤਾ ਵੀ ਉਹਨਾਂ ਦਾ ਹੈ ਨਹੀਂ ਕੋਈ, ਉਹਨਾਂ ਨੂੰ ਮੈਂ ਹੀ ਸਾਂਭਣਾ।
ਹੂੰ ਹੂੰ। ਇੱਕ ਤਰੀਕੇ ਨਾਲ ਹਫ਼ਤੇ ਦੇ ਹਫ਼ਤੇ ਤੁਸੀਂ ਪੂਰਾ ਉਹਨਾਂ ਦਾ ਵੀ ਸਾਰਾ ਰਾਸ਼ਨ ਤੋਂ ਲੈ ਕੇ ਉਹ ਕਰਕੇ ਆਉਂਦੇ ਹੋ, ਹੈਂ?
ਹਾਂਜੀ, ਮੇਰੇ ਹਸਬੈਂਡ ਵੀ ਹੁਣ ਜਿਵੇਂ ਉਹ ਕਿਤੇ ਕੰਮ ਲੱਗੇ ਆ, ਵੀ ਉਹਨਾਂ ਦੇ ਕੋਈ ਬਾਹਰੋਂ ਆਏ ਹੋਏ ਅੰਕਲ ਉਹਨਾਂ ਨਾਲ ਲੱਗੇ ਆ, ਜਦੋਂ ਫ੍ਰੀ ਹੋਣਗੇ ਨਾ, ਫਿਰ ਉਹ ਪਹਿਲਾਂ ਵੀ ਆਏ ਸੀ, ਉਦੋਂ ਗਏ, ਸਿਲੰਡਰ ਭਰਾ ਕੇ ਦੇ ਕੇ ਆਂਦਾ ਉਹਨਾਂ ਨੂੰ, ਸੌਦਾ ਪੱਤਾ ਲੈ ਕੇ ਦੇ ਕੇ ਆਂਦਾ।
ਹੂੰ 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 ਹੂੰ
ਵੀ ਜਿੰਨੀ ਵੀ ਜੋਗੇ ਅਸੀਂ ਉਹਨਾਂ ਦੀ ਫੁੱਲ ਹੈਲਪ ਕਰਦੇ ਆ। ਮੈਂ ਤਾਂ ਚਲੋ ਕਰਨੀ ਆ, ਮੇਰੇ ਹਸਬੈਂਡ ਵੀ ਕਰਦੇ ਆ।
ਹੂੰ
ਤੇ ਵੀ ਮੈਨੂੰ ਨਹੀਂ ਕਹਿੰਦੇ ਨਹੀਂ ਕੁਛ ਵੀ ਐਂ ਵੀ ਤੂੰ ਕਾਹ ਤੋਂ ਉਹਨਾਂ ਨੂੰ ਪੈਸੇ ਦੇਈ ਜਾਂਦੀ ਆ ਜਾਂ ਉਹਨਾਂ ਦੀ ਹੈਲਪ ਕਰਦੀ ਰਹਿੰਦੀ ਆ, ਆਪਦਾ ਘਰ ਨਹੀਂ ਵੇਂਦੀ, ਨਹੀਂ ਕਿਹਾ ਕਦੇ ਵੀ।
ਹੂੰ।
ਸਗੋਂ ਮੇਰੇ ਨਾਲ ਜਾ ਕੇ ਨਾ ਉਹਨਾਂ ਨੂੰ ਦੇਖਦੇ।
ਅੱਛਾ।
ਹਾਂਜੀ,
ਹੂੰ। ਇੰਨਾ ਜਦੋਂ ਐ ਲੱਗਦਾ ਹੁੰਦਾ ਵੀ ਇੰਨੀਆਂ ਮੁਸੀਬਤਾਂ ਆਉਂਦੀਆਂ ਤੇ ਵੀ ਇਹ ਵੀ ਸਾਡੇ ਤੇ ਹੀ ਕਿਉਂ ਆ ਰਹੀਆਂ, ਕਦੇ ਹੋਇਆ ਵੀ ਰੱਬ ਨਾਲ ਗਿਲਾ ਸ਼ਿਕਵਾ ਹੋਇਆ ਹੋਵੇ?
ਬਹੁਤ ਜ਼ਿਆਦਾ।
ਹੂੰ
ਮੈਂ ਰੱਬ ਨੂੰ ਕਹਿੰਦੀ ਹੁੰਦੀ ਹਾਂ, ਰੱਬਾ ਸਾਨੂੰ, ਅਸੀਂ ਥੋੜ੍ਹੇ ਜਿਹੇ ਖੁਸ਼ ਹਾਂ, ਉਹਨਾਂ ਨੂੰ ਠੀਕ ਤਾਂ ਰੱਖਦਾ, ਵੀ ਇੰਨੀ ਪ੍ਰੋਬਲਮ ਕਾਹ ਤੋਂ, ਵੀ ਮੈਨੂੰ ਹੀ ਕਾਹ ਤੋਂ ਪਰਖ ਰਿਹਾ ਤੂੰ।
ਹੂੰ
ਪਰ ਸਾਰੇ ਚਾਚੇ ਤਾਏ ਆਪਦੇ ਘਰੇ ਬਹੁਤ ਸੈੱਟ ਆ, ਸਾਨੂੰ ਛੱਡ ਕੇ ਕੋਈ ਸਾਥ ਨਹੀਂ ਦਿੰਦਾ, ਸਭ ਛੱਡ ਗਏ।
ਹੂੰ
ਪਾਪਾ ਨੇ ਦੋ ਮਰਲੇ ਥਾਂ ਦੇ ਵੀ ਵੇਚੇ ਵੀਰ ਲਈ ਵੀ ਠੀਕ ਹੋ ਜੂ, ਪਰ ਨਹੀਂ ਹੋਇਆ।
ਹੂੰ।
ਹੁਣ ਵੀ ਅਸੀਂ ਥਾਂ ਵੇਚਣਾ ਲਾਇਆ ਸੀ, ਕੋਈ ਮਿਲਿਆ ਨਹੀਂ ਸਾਨੂੰ।
ਅੱਛਾ, ਜਿੰਨਾ ਵੀ ਥਾਂ ਥੂੰ ਵਿਕ ਰਿਹਾ ਸਾਰਾ ਕੁਛ।
ਹਾਂਜੀ ਹਾਂਜੀ। ਮੇਰਾ ਤਾਇਆ ਕਹਿੰਦਾ ਸੀ ਵੀ ਚੱਲ ਅਸੀਂ ਥਾਂ ਲੈ ਲੈਂਦੇ ਹਾਂ, ਪਰ ਉਹਨਾਂ ਦਾ ਇੱਕ ਮੁੰਡਾ ਡਾਕਟਰ ਆ, ਉਹ ਕਹਿੰਦਾ ਨਾ ਅਸੀਂ ਤਾਂ 30,000 ਨੂੰ ਮਰਲਾ ਵੀ ਮਤਲਬ ਕਿ ਲਵਾਂਗੇ।
ਹੂੰ ਹੂੰ
ਪਹਿਲਾਂ ਦੋ ਮਰਲੇ ਉਹਨਾਂ ਨੂੰ ਵੇਚੇ, ਕਹਿੰਦੇ ਅਸੀਂ ਪਹਿਲਾਂ ਵੀ 30 ਨੂੰ ਲਿਆ ਸੀ, ਹੁਣ ਵੀ 30 ਨੂੰ ਲਵਾਂਗੇ।
ਹੂੰ
ਤੇ ਪਰ ਇੰਨਾ ਸਸਤਾ ਥਾਂ ਦੇ ਕੇ ਫਿਰ ਉਹਨਾਂ ਲਈ ਕੁਛ ਨਹੀਂ ਸੀ ਬਚਣਾ।
ਹੂੰ।
ਉਹਨਾਂ ਦੇ ਕੋਲੇ ਤਾਂ ਘਰ ਵੀ ਨਹੀਂ ਰਹਿਣਾ ਸੀ ਤੇ ਵੀ ਮਤਲਬ ਕਿ ਫਿਰ ਅਸੀਂ ਨਹੀਂ ਵੇਚਿਆ ਤੇ ਉਹ ਮੈਨੂੰ ਬੁਲਾਉਣਾ ਛੱਡ ਗਏ, ਮਤਲਬ ਕਿ ਹੈਲਪ ਨਹੀਂ ਕਰਦਾ ਕੋਈ ਵੀ, ਘਰੇ ਕੁਛ ਹੋਈ ਜਾਵੇ ਕੋਈ ਪੁੱਛ ਦੱਸ ਨਹੀਂ ਕਰਦਾ, ਸਭ ਛੱਡ ਗਏ।
ਹੂੰ। ਅੱਛਾ, ਜਿੱਥੇ ਰਹਿੰਦੇ ਹੋ ਉਹੀ? ਹੂੰ। ਹੂੰ। ਜਦੋਂ ਮੁਸੀਬਤਾਂ ਆਉਂਦੀਆਂ ਸਭ ਸਾਥ ਛੱਡ ਜਾਂਦੇ।
ਹਾਂਜੀ, ਛੱਡ ਜਾਂਦੇ ਵੀਰੇ, ਜਮਾਂ ਛੱਡ ਗਏ। ਮੇਰੀਆਂ ਭੂਆ ਮਾਮੇ ਕੋਈ ਨਹੀਂ ਆ ਕੇ ਵੜਦਾ।
ਹੂੰ। ਅੱਛਾ, ਮਾਮੇ ਵੀ ਨਹੀਂ ਆਉਂਦੇ?
ਹਾਂਜੀ, ਮਾਮੇ ਵੀ ਨਹੀਂ। ਇੱਕ ਮਾਮਾ ਆ ਜਾਂਦਾ ਵਾ, ਚਲੋ ਫਿਰ ਸਾਰੇ ਘਰਾਂ ਵਰਗੇ ਘਰ ਹੁੰਦੇ ਹਨਾ, ਕੋਈ ਇੰਨਾ ਵੀ ਨਹੀਂ ਵੀ ਸਾਰਾ ਦੂਜਿਆਂ ਲਈ ਕਰੀ ਜਾਵੇ।
ਹੂੰ। ਹੂੰ। ਹੂੰ।
ਜਿਵੇਂ ਹੁਣ ਉਹ ਮੇਰੇ ਤਾਂ ਮੰਮੀ ਡੈਡੀ, ਮੈਂ ਤਾਂ ਕਰਨਾ ਹੀ ਆ, ਪਰ ਦੂਜੇ ਨਹੀਂ ਕਰਦਾ ਕੋਈ ਇੰਨਾ ਕਿਸੇ ਦਾ।
ਹੂੰ। ਹੂੰ। ਇਹ ਵੀ ਹੈ ਵੀ ਹਰ ਵੀ ਬੰਦਾ, ਕਿਉਂਕਿ ਉਹ ਆਪਣੇ ਵੀ ਜੇ ਸਾਰੇ ਰਿਸ਼ਤੇਦਾਰ ਵੀ ਆਪਣੇ ਵਰਗੇ ਹੀ ਹੁੰਦੇ ਆ, ਉਹ ਵੀ ਕਿੰਨਾ ਕੁ ਕਰ ਸਕਦੇ ਆ।
ਹਾਂਜੀ, ਕਿੰਨਾ ਕੁ ਕਰ ਸਕਦੇ ਆ।
ਹੂੰ।
ਚਲੋ ਜਿੰਨੇ ਜੋਗੇ ਸੀ ਉਹਨਾਂ ਨੇ ਕੀਤਾ, ਆਪਾਂ ਉਹਨਾਂ ਦਾ thank you ਕਹਿੰਦੇ ਵੀ ਸਦਾ ਤਾਂ ਨਹੀਂ ਅਗਲਾ ਸਾਰਾ ਕੁਛ ਵੀ ਕਮਾ ਕੇ ਲਿਆਵੇ ਉਹਨਾਂ ਨੂੰ ਦੇ ਦੇਵੇ ਨਾ, ਨਹੀਂ ਕਰਦਾ ਕੋਈ ਇੰਨਾ।
ਹੂੰ। ਹੂੰ। ਇਹ ਫਿਰ ਇਸ ਜਿਹੜੀ ਇਹ ਵੀ ਇਹਦਾ ਹੱਲ ਕੀ ਹੋਊਗਾ, ਜਿਵੇਂ ਇਸ ਇੰਨੀ ਮੁਸੀਬਤ ਹੈ, ਇਹ ਕੀ ਸੋਚਦੇ ਹੋ ਵੀ ਤੁਸੀਂ, ਕੀ ਲੱਗਦਾ ਵੀ ਕੀ ਹੱਲ ਹੋ ਸਕਦਾ ਵੀ ਇੰਨੀਆਂ ਮੁਸੀਬਤਾਂ ਦਾ? ਵੀ ਹੁਣ ਤੁਹਾਡੇ ਬ੍ਰਦਰ ਠੀਕ ਹੋ ਜਾਊਗਾ ਤਾਂ ਮੈਨੂੰ ਲੱਗਦਾ ਕੰਮ ਤਾਂ ਫੇਰ ਵੀ ਨਹੀਂ ਕਰ ਸਕੂਗਾ ਉਹ।
ਹਾਂਜੀ, ਉਹ ਕੰਮ ਨਹੀਂ ਕਰ ਸਕਦੇ, ਨਹੀਂ ਕਰ ਸਕਦੇ, ਮੰਮੀ ਕਰਦੇ ਆ।
ਹੂੰ। ਹੂੰ।
ਮੈਂ ਜਿਵੇਂ ਮੈਨੂੰ ਰੱਬ ਸ਼ਾਇਦ ਮੈਨੂੰ ਦੱਸ ਹੀ ਰਿਹਾ ਕਿ ਤੈਨੂੰ ਕਰਨਾ ਪੈਣਾ, ਤੂੰ ਆਪਦਾ ਕੁਛ ਕਮਾ ਜਾਂ ਨਾ ਕੁਛ ਕਰ।
ਹੂੰ।
ਇਸ ਲਈ ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ ਕਿ ਮੇਰੀ ਸਪੋਰਟ ਕਰੋ, ਜੇ ਮੈਂ ਕੁਛ ਕਮਾਊਂਗੀ ਨਾ ਤੇ ਉਹਨਾਂ ਦੀ ਹੈਲਪ ਕਰ ਦੂੰਗੀ।
ਹੂੰ।
ਫਿਰ ਵੀ ਹਜੇ ਮੈਨੂੰ ਚਲੋ ਕੋਈ ਇਨਕਮ ਨਹੀਂ ਗੀ, ਫਿਰ ਵੀ ਮੈਂ ਕਦੀ ਝੋਨਾ ਲਾਉਣਾ, ਨਰੇਗਾ ਦੇ ਕੰਮ ਤੇ ਜਾਣਾ, ਕੱਪੜੇ ਸਿਲਾਈ ਕਰਨੇ ਜਾਂ ਕਿ ਮਿਰਚਾਂ ਤੋੜਨੀਆਂ, ਮੈਂ ਕੰਮ ਕਰਦੀ ਹਾਂ, ਮੈਂ ਕੰਮ ਤੋਂ ਜਮਾਂ ਨਹੀਂ ਟਲਦੀ, ਕਿਉਂਕਿ ਮੈਨੂੰ ਅੱਗੇ ਮੇਰੀ ਫੈਮਿਲੀ ਦਿੰਦੀ ਹੈ, ਮੈਂ ਹੈਲਪ ਕਰਨੀ।
ਹੂੰ। ਹੂੰ। ਇੱਕ 1 ਲੱਖ ਫਾਲੋਅਰ ਹੋ ਕੇ ਵੀ ਤੁਸੀਂ ਨਰੇਗਾ ਦਾ ਕੰਮ ਦਿਹਾੜੀਆਂ ਕਰਦੇ ਹੋ, ਝੋਨਾ ਲਾਉਂਦੇ ਹੋ, ਇਹ ਹੁੰਦਾ ਵੀ ਮੈਂ ਵੀ ਉਹਦੇ ਤੋਂ ਕੋਈ ਫਾਇਦਾ ਤਾਂ ਨਹੀਂ ਹੋਇਆ, ਬਸ ਤੁਹਾਨੂੰ ਮਸ਼ਹੂਰੀ ਮਿਲੀ ਹੈ ਨਾ?
ਹਾਂਜੀ। ਨਹੀਂ, ਹਾਂ, ਹਜੇ ਤੱਕ ਕੋਈ ਫਾਇਦਾ ਨਹੀਂ ਹੈ।
ਹੂੰ।
ਹਾਂ ਵੀ ਚਲੋ ਫੇਮ ਆ, ਲੋਕਾਂ ਨੇ ਹਨਾ ਦੇਖ ਲਿਆ, ਉਹ ਵੀ ਆਪਾਂ ਕੁਛ ਮੈਂ ਇਹੋ ਜਿਹਾ ਸੋਚਿਆ ਨਹੀਂ ਸੀ ਕਿ ਮੈਂ ਤੇ ਇੰਨੇ ਮੇਰੇ ਹੋ ਜਾਣਗੇ ਫੋਲੋਅਰ।
ਹੂੰ। ਹੂੰ।
ਵੈਸੇ ਹੀ ਹੱਸਦੇ ਖੇਡਦੇ ਨੇ ਨਰੇਗਾ ਤੇ ਗਏ, ਉੱਥੇ ਵੀਡੀਓ ਬਣਾਤੀ ਤੇ ਚਲੋ ਉਹ ਚੱਲ ਗਈ ਹਨਾ, ਤੇ ਉਸ ਤੋਂ ਬਾਅਦ ਚਲੋ ਫੋਲੋਅਰ ਜੁੜਨੇ ਸ਼ੁਰੂ ਹੋ ਗਏ, ਮਾੜੀ ਮੋਟੀ ਵੀਡੀਓ ਬਣਾ ਲੈਂਦੇ।
ਹੂੰ। ਹੂੰ।
ਬੇਸ਼ੱਕ ਤੁਸੀਂ ਹੱਸਦੇ ਮੈਨੂੰ ਦੇਖਿਆ ਹੋਊਗਾ, ਪਰ ਮੇਰੇ ਦੁੱਖ, ਜਿਹੜੀ ਮੇਰੀ ਰੀਅਲ ਲਾਈਫ ਆ, ਸ਼ਾਇਦ ਉਹ ਨਹੀਂ ਪਤਾ ਤੁਹਾਨੂੰ।
ਹੂੰ। ਇਹ ਤਾਂ ਇਹੀ ਹੁੰਦਾ ਵੀ ਹੱਸਦੇ ਚਿਹਰਿਆਂ ਦੇ ਪਿੱਛੇ ਪਤਾ ਨਹੀਂ ਕਿੰਨੇ ਦੁੱਖ ਲੁਕੇ ਹੁੰਦੇ ਆ।
ਹਾਂਜੀ, ਬਹੁਤ ਦੁੱਖ ਹੁੰਦੇ ਆ। ਜਿਹੜਾ ਜ਼ਿਆਦਾ ਹੱਸੂਗਾ ਨਾ ਇਨਸਾਨ, ਹੱਸਦਾ ਨਜ਼ਰ ਆਊਗਾ, ਉਹਨੂੰ ਬੜੇ ਦੁੱਖ ਹੁੰਦੇ ਉਹਦੇ ਕੋਲ।
ਹੂੰ। ਹੂੰ। ਹੂੰ।
ਕਿਤੇ ਅਗਲਾ ਕਦੀ ਕਦੀ ਦੁੱਖ ਫਰੋਲਣ ਦਾ ਟਾਈਮ ਜਿਹੜਾ ਹੁੰਦਾ, ਮੌਕਾ ਮਿਲਦਾ ਹਨਾ, ਫਿਰ ਉਹ ਖੁੱਲ੍ਹ ਕੇ ਰੋਂਦਾ, ਸ਼ਾਇਦ ਉਹਨੂੰ ਹੌਲਾ ਹੋ ਜਾਂਦਾ ਸਰੀਰ ਦਾ ਵੀ ਚੱਲ ਮੇਰੇ ਦੁੱਖ ਨਾ ਖੁੱਲ੍ਹੇ ਆ।
ਹੂੰ। ਹੂੰ। ਜਦੋਂ ਆਪਾਂ ਗੱਲ ਕਰਦੇ ਸੀਗੇ ਵੀ ਕੁੜੀਆਂ ਨਹੀਂ ਜ਼ਿੰਮੇਵਾਰੀਆਂ ਤੋਂ ਭੱਜਦੀਆਂ, ਆਪਾਂ ਦੇਖਿਆ ਵੀ ਸਾਰੇ ਰਿਸ਼ਤੇਦਾਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਹਨਾ ਭੱਜ ਗਏ। ਇੱਕ ਕੁੜੀ ਹੋਣ ਦੇ ਨਾਤੇ ਤੁਸੀਂ ਵੀ ਕਹਿ ਸਕਦੇ ਸੀ ਭਾਈ ਵੀ ਮੈਂ ਤਾਂ ਹੁਣ ਵਿਆਹੀ ਹੋਈ ਹਾਂ, ਵੀ ਮੇਰੇ ਤਾਂ ਸਹੁਰਿਆਂ ਦਾ ਵੀ ਮੇਰੇ ਆਪ ਦੀਆਂ ਕਬੀਲਦਾਰੀ ਆ, ਬੱਚੇ ਹੋ ਗਏ ਮੇਰੇ, ਵੀ ਹੁਣ ਮੈਂ ਨਹੀਂ ਕਰ ਸਕਦੀ। ਤੁਸੀਂ ਵੀ ਇਹ ਤੁਹਾਡੇ ਕੋਲੇ ਵੀ ਬਹਾਨਾ ਤਾਂ ਸੀਗਾ, ਤੁਸੀਂ ਕਿਉਂ ਨਹੀਂ ਭੱਜੇ?
ਦੇਖੋ ਵੀਰੇ, ਜਿਨ੍ਹਾਂ ਨੇ ਜਨਮ ਦਿੱਤਾ ਹੈ ਨਾ, ਮੈਨੂੰ ਪਾਲ ਪੋਸ ਕੇ ਏਡੀ ਵੱਡੀ ਕੀਤਾ, ਤਾਂ ਮੈਂ ਉਹਨਾਂ ਦਾ ਦੇਣ ਤਾਂ ਸਾਰੀ ਉਮਰ ਨਹੀਂ ਦੇ ਸਕਦੀ, ਹੈ ਨਾ।
ਹੂੰ ਹੂੰ ਹੂੰ
ਉਹਨਾਂ ਦੀ ਬਦੌਲਤ ਹੀ ਆ ਮੈਂ ਅੱਜ, ਜੇ ਮੈਨੂੰ ਪੈਦਾ ਹੀ ਨਾ ਕਰਦੇ, ਮੈਂ ਦੁਨੀਆ 'ਤੇ ਹੁੰਦੀ ਨਾ, ਹੈ ਨਾ।
ਹੂੰ ਹੂੰ
ਅਤੇ ਵੀ ਮੈਂ ਉਹਨਾਂ ਤੋਂ ਭੱਜ ਨਹੀਂ ਸਕਦੀ। ਉਹਨਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ, ਇੱਥੋਂ ਤੱਕ ਪਹੁੰਚਾਇਆ।
ਹੂੰ
ਉਹਨਾਂ ਨੇ ਪੂਰੀ ਜ਼ਿੰਮੇਵਾਰੀ ਨਾਲ ਮੇਰਾ ਵਿਆਹ ਕੀਤਾ, ਮੈਨੂੰ ਸਭ ਕੁਛ ਦਿੱਤਾ ਜੋ ਉਹ ਉਸ ਟਾਈਮ ਦੇ ਸਕਦੇ ਸੀ, ਹੈ ਨਾ।
ਹੂੰ
ਮੇਰੀ ਖੁਸ਼ੀਆਂ ਦਾ ਖਿਆਲ ਰੱਖਿਆ। ਹੁਣ ਵੀ ਮੇਰੇ ਪਾਪਾ ਜੇ ਵਧੀਆ ਹੁੰਦੇ, ਕੰਮਕਾਰ ਵਾਲੇ ਹੁੰਦੇ, ਤਾਂ ਉਹ ਮੈਨੂੰ ਥੋੜ੍ਹਾ ਇੱਦਾਂ ਰੋਲਣ ਦਿੰਦੇ ਵੀ ਮੇਰੀ ਧੀ ਕੰਮ ਕਰਦੀ ਫਿਰਦੀ, ਹੈ ਨਾ।
ਹੂੰ
ਮੈਂ ਨਹੀਂ ਭੱਜ ਸਕਦੀ ਉਹਨਾਂ ਤੋਂ।
ਹੂੰ
ਨਾ ਭੱਜੋ, ਕੋਈ ਨਾ ਭੱਜੋ। ਕੁੜੀਆਂ ਦਾ ਵੀ ਪੂਰਾ ਫਰਜ਼ ਆ ਵੀ ਆਪਦੇ ਮੰਮੀ ਪਾਪਾ ਦਾ ਪੂਰੀ ਦੇਖ ਰੇਖ ਕਰੋ, ਉਹਨਾਂ ਨੂੰ ਸੰਭਾਲੋ। ਆਪਾਂ ਸਹੁਰੇ ਪਰਿਵਾਰ 'ਚ ਵੀ ਉਹਨਾਂ ਨੂੰ ਮਾਂ ਪਿਓ ਸਮਝੋ ਅਤੇ ਆਪਦੇ ਮਾਂ ਪਿਓ ਨੂੰ ਵੀ। ਜੇ ਤੁਸੀਂ ਕਦਰ ਕਰੋਗੇ ਨਾ, ਤਾਂ ਫਿਰ ਹਸਬੈਂਡ ਵੀ ਤੁਹਾਡਾ ਉਨੀ ਕਦਰ ਕਰੂ ਤੁਹਾਡੇ ਮਾਂ ਪਿਓ ਦੀ।
ਹੂੰ।
ਹਾਂਜੀ।
ਉਹਨਾਂ ਦੇ ਹਸਬੈਂਡ ਦੇ ਮਾਪਿਓ ਦੀ ਕਦਰ ਕਈ ਨਹੀਂ ਕਰਦੀਆਂ ਤੇ ਇਹ ਚਾਹੁੰਦੀਆਂ ਵੀ ਉਹਨਾਂ ਦੇ ਮਾਪਿਓ ਦੀ ਕਦਰ ਹੋਵੇ, ਫਿਰ ਔਖਾ ਹੋ ਜਾਂਦਾ।
ਨਹੀਂ ਕਰਦੇ, ਹਾਂਜੀ। ਕਦਰ ਹਾਂਜੀ, ਬਹੁਤ ਔਖਾ ਹੋ ਜਾਂਦਾ।
ਹੂੰ। ਸੋ ਭੈਣ ਜੀ, ਤੁਸੀਂ ਤੁਹਾਡਾ ਟਾਈਮ ਦਿੱਤਾ, ਆਪਦੇ ਦਿਲ ਦੀ ਗੱਲ ਸਾਡੇ ਨਾਲ ਸ਼ੇਅਰ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ, ਤੁਹਾਡਾ ਵੀ ਧੰਨਵਾਦ। ਮੇਰੀ ਜ਼ਿੰਦਗੀ ਬਾਰੇ ਇੰਨਾ ਸੱਚ, ਮੇਰਾ ਜਿਹੜੀ ਰਿਐਲਿਟੀ ਆ, ਉਹ ਤੁਸੀਂ ਲੋਕਾਂ ਸਾਹਮਣੇ ਲੈ ਕੇ ਆਉਂਗੇ, ਲੋਕਾਂ ਨੂੰ ਪਤਾ ਲੱਗੂਗਾ।
ਹੂੰ।
ਆਉਣ ਲਈ thank you ਜੀ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।